ਦੁੱਖ ਭੰਜਨੀ ਬੇਰੀ ਹੈ।
ਬਿਲਕੁਲ।
ਉਹ ਸਾਡਾ ਇਤਿਹਾਸ ਹੈ, ਦੁੱਖ ਦੂਰ ਹੁੰਦੇ ਨੇ।
ਜੀ।
ਉਹਦੇ ਦੇਖਦੇ ਮੇਰੇ ਤੋਂ ਇਹ ਲਿਖਿਆ ਮੈਂ। ਕਹਿੰਦਾ ਜੀ, ਧਰਤੀ ਅੰਮ੍ਰਿਤਸਰ ਵਰਗੀ ਪੂਰੀ ਦੁਨੀਆ ਤੇ ਨਾ ਹੋਣੀ।
ਅੰਮ੍ਰਿਤਸਰ ਵਾਸਤੇ ਅਕਸਰ ਕਹਿੰਦੇ ਨਾ ਵੀ ਰਾਮਦਾਸ ਸਰੋਵਰ ਨਹਾਤੇ, ਸਭ ਉਤਰੇ ਪਾਪ ਕਮਾਤੇ।
ਜੀ। ਬਿਲਕੁਲ ਜੀ ਬਾਪੂ।
ਅੰਮ੍ਰਿਤਸਰ ਸਿਫਤੀ ਦਾ ਘਰ, ਕਿਉਂਕਿ ਸਾਰੇ ਗੁਰੂਆਂ ਦੀ ਬਾਣੀ, ਭਗਤਾਂ ਦੀ ਬਾਣੀ, ਨਟਾਂ ਭੱਟਾਂ ਦੀ ਬਾਣੀ ਉੱਥੇ ਪ੍ਰਕਾਸ਼ ਹੋਇਆ।
ਜੀ।
ਇਹ ਮੈਂ ਜ਼ਿੰਦਗੀ ਦੇ ਉੱਤੇ ਲਿਖੀ ਹੈ ਜੀ, ਕਿਉਂਕਿ ਜ਼ਿੰਦਗੀ ਹਰ ਇੱਕ ਨੂੰ ਪਿਆਰੀ ਹੈ।
ਜੀ।
ਹਰ ਇੱਕ ਇਨਸਾਨ ਚਾਹੁੰਦਾ ਹੈ ਕਿ ਮੈਂ ਆਪਣੇ ਯਾਰਾਂ ਦੋਸਤਾਂ ਨਾਲ ਟਾਈਮ ਬਿਤਾਵਾਂ, ਵਿਆਹ ਹੋ ਜਾਂਦਾ ਹੈ, ਆਪਣੇ ਬੱਚਿਆਂ ਲਈ ਕੁਝ ਕਰਕੇ ਜਾਵਾਂ, ਆਪਣੇ ਮਾਂ-ਬਾਪ ਲਈ ਕੁਝ ਕਰਾਂ। ਦੇਖੀਂ ਕਿਤੇ ਜ਼ਿੰਦਗੀ ਏ ਮੇਰੀਏ, ਟਾਈਮ ਤੋਂ ਪਹਿਲਾਂ ਨਾ ਕਿਤੇ ਮੁੱਕ ਜੀਂ, ਕਰਨੇ ਨੇ ਹਲੇ ਕੰਮ ਬੜੇ ਮੈਂ, ਚੱਲਦੀ ਰਹੀਂ ਨਾ ਕਿਤੇ ਰੁਕ ਜੀਂ।
ਬਾਬੂ ਜੀ, ਸਮਾਜ ਦੇ ਵਿੱਚ ਨਾ ਬਹੁਤ ਨੌਜਵਾਨ ਇਹੋ ਜਿਹੇ ਘੱਟ ਨੇ ਜਿਹੜੇ ਇਹੋ ਜਿਹੀਆਂ ਕਵਿਤਾਵਾਂ ਲਿਖਦੇ ਨੇ। ਤੁਸੀਂ ਸਮਾਜ ਨੂੰ ਕਿਵੇਂ ਪ੍ਰੇਰਿਤ ਕਰਨਾ ਚਾਹੋਗੇ ਵੀ ਇਹੋ ਜਿਹੇ ਨੌਜਵਾਨ ਹੋਰ ਉੱਠ ਕੇ ਆਉਣ, ਆਪਣਾ ਕਲਚਰ ਪ੍ਰਤੀ, ਆਪਣੇ ਜਿਹੜੇ ਸਮਾਜ ਦੇ ਹਾਲਾਤ ਨੇ ਉਹਨਾਂ ਪ੍ਰਤੀ ਲਿਖਣ?
ਕਹਿੰਦਾ ਜੀ, 15 ਫਰਵਰੀ ਦੀ ਰਾਤ ਦਾ ਵੇਲਾ, ਮੈਂ ਜਦ ਘਰ ਦੇ ਅੰਦਰ ਵੜਿਆ, ਨਹੀਂ ਰਿਹਾ ਤੇਰਾ ਦੀਪ ਸਿੱਧੂ, ਪਰ ਮੈਂ ਘਰਦਿਆਂ ਨਾਲ ਲੜਿਆ। ਭੁੱਲਿਆ ਨਹੀਂ ਜਾਣਾ ਸਾਡੇ ਤੋਂ, ਉਹਨੇ ਐਸਾ ਦਿਲ ਨੂੰ ਛੋਹਿਆ, ਰੱਬਾ ਸਾਡਾ ਹੀਰਾ ਦੱਸ ਦੇ, ਤੂੰ ਕਿੱਥੇ ਜਾ ਲੁਕੋਇਆ।
ਵਾਹ।
ਇੱਕ ਗੱਲ ਤਾਂ ਪੱਕੀ ਹੈ ਵੀਰਾ, ਤੂੰ ਭੁੱਲਿਆ ਨਹੀਂ ਜਾਵੇਂਗਾ, ਜਿੰਨਾ ਚਿਰ ਸਾਹ ਚੱਲਦੇ ਨੇ ਹਰ ਸਾਹ ਨਾਲ ਚੇਤੇ ਆਵੇਂਗਾ।
ਵਾਹ।
ਜਿੰਨਾ ਚਿਰ ਸਾਹ ਚੱਲਦੇ ਨੇ ਹਰ ਸਾਹ ਨਾਲ ਚੇਤੇ ਆਵੇਂਗਾ।
ਸਤਿ ਸ਼੍ਰੀ ਅਕਾਲ, ਮੈਂ Gurpyar Singh, ਇੱਕ ਵਾਰ ਫੇਰ ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਅਸੀਂ ਇੱਕ ਫਨਕਾਰ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹਾਂ। ਉਹਨਾਂ ਨੇ ਕਵਿਤਾਵਾਂ ਦੀ ਰਚਨਾ ਕੀਤੀ ਹੈ, ਇਹੋ ਜਿਹੀਆਂ ਕਵਿਤਾਵਾਂ ਜਿਹੜੀਆਂ ਸਮਾਜ ਨੂੰ ਝੰਜੋੜ ਕੇ ਰੱਖ ਦਿੰਦੀਆਂ ਨੇ, ਚਾਹੇ ਦੀਪ ਸਿੱਧੂ ਤੇ ਹੋਵੇ, ਚਾਹੇ ਸਮਾਜ ਬਾਰੇ ਹੋਵੇ, ਚਾਹੇ ਇਤਿਹਾਸਿਕ ਸ਼ਹਿਰ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਉੱਤੇ ਹੋਵੇ। ਸੋ ਬਾਈ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਇਹਨਾਂ ਦੇ ਨਾਲ ਹੀ ਅੱਜ ਸਾਡੇ ਵਿੱਚ ਫੇਰ ਮੌਜੂਦ ਹੋਣਗੇ Bapu Balkaur ਜੀ, ਜਿਹੜੇ ਇਹਨਾਂ ਕਵਿਤਾਵਾਂ ਦੀ ਰਚਨਾ ਕੀਤੀ ਆ, ਉਹਨਾਂ ਨੂੰ ਐਕਸਪਲੇਨ ਕਰਨਗੇ, ਵਿਸ਼ਲੇਸ਼ਣ ਕਰਨਗੇ। ਸੋ ਬਾਈ ਜੀ, ਜਿਹੜੀ ਤੁਸੀਂ ਅੰਮ੍ਰਿਤਸਰ ਸਾਹਿਬ ਤੇ, ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਕਵਿਤਾ ਲਿਖੀ ਹੈ, ਉਹ ਇੱਕ ਵਾਰੀ ਸਾਡੇ ਦਰਸ਼ਕਾਂ ਨੂੰ ਸੁਣਾਓ। ਤੇ ਅਸੀਂ ਦਰਸ਼ਕੋ ਤੁਹਾਡੇ ਤੋਂ ਇਹੀ ਉਮੀਦ ਕਰਦੇ ਹਾਂ, ਦੇਖਣ ਵਾਲੇ ਵੀਰਾਂ ਤੋਂ, ਵੀ ਜੇ ਤੁਹਾਨੂੰ ਇਹ ਪਸੰਦ ਆਇਆ ਜਰੂਰ ਲਾਈਕ ਕਰਿਓ ਤੇ ਇਹ ਕਵਿਤਾਵਾਂ ਸ਼ੇਅਰ ਕਰਿਓ। ਸੋ ਸੁਣਾਓ ਵੀਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਲਿਖੀ ਮੈਂ ਤਾਂ ਜੀ ਕਿਉਂਕਿ ਸ਼੍ਰੀ ਹਰਿਮੰਦਰ ਸਾਹਿਬ, ਦਰਬਾਰ ਸਾਹਿਬ ਕੋਈ ਭੇਦਭਾਵ ਨਹੀਂ। ਹਰ ਇੱਕ ਇਨਸਾਨ ਉੱਥੇ ਮੱਥਾ ਟੇਕਦਾ, ਨਤਮਸਤਕ ਹੁੰਦਾ।
ਨਤਮਸਤਕ ਹੋ ਕੇ, ਬਹੁਤ ਠੀਕ।
ਔਰ ਉੱਥੇ ਇੱਕ ਇਹੋ ਜਿਹਾ ਸਕੂਨ ਮਿਲਦਾ ਉਸ ਜਗ੍ਹਾ ਤੇ ਜਾ ਕੇ ਕਿ ਤੁਸੀਂ, ਮਤਲਬ, ਤੁਹਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ।
ਜੀ, ਬਿਲਕੁਲ।
ਮਤਲਬ ਇਹ ਹੈ ਕਿ ਉਸ ਜਗ੍ਹਾ ਤੇ ਜਾ ਕੇ ਇਹ ਲੱਗਦਾ ਕਿ ਇੱਥੋਂ ਦੀ ਜੋ ਧਰਤੀ ਹੈ, ਅੰਮ੍ਰਿਤਸਰ ਸਾਹਿਬ ਦੀ ਜੋ ਧਰਤੀ ਹੈ, ਇਹ ਕਿਤੇ ਨਹੀਂ ਹੋਣੀ ਏਦਾਂ ਦੀ ਧਰਤੀ। ਇੰਨਾ ਕੁ ਜ਼ਿਆਦਾ ਉੱਥੇ ਸਕੂਨ ਮਿਲਦਾ ਹੈ। ਹਰ ਬੰਦਾ ਉੱਥੇ ਜਾ ਕੇ ਆਪਣੇ ਮਨ ਦੇ ਭਾਵਨਾਵਾਂ ਉੱਥੇ ਅਰਦਾਸਾਂ ਕਰਾਉਂਦਾ ਹੈ, ਮਨੋਕਾਮਨਾ ਪੂਰੀਆਂ ਹੁੰਦੀਆਂ ਉਹਨਾਂ ਦੀਆਂ।
ਜੀ।
ਦੁੱਖ ਭੰਜਨੀ ਬੇਰੀ ਹੈ।
ਬਿਲਕੁਲ।
ਉਹ ਸਾਡਾ ਇਤਿਹਾਸ ਹੈ, ਦੁੱਖ ਦੂਰ ਹੁੰਦੇ ਨੇ।
ਜੀ।
ਉਹਦੇ ਦੇਖਦੇ ਮੇਰੇ ਤੋਂ ਇਹ ਲਿਖਿਆ ਮੈਂ।
ਹਾਂ, ਸੁਣਾਓ।
ਹਾਂਜੀ। ਕਹਿੰਦਾ ਜੀ, ਧਰਤੀ ਅੰਮ੍ਰਿਤਸਰ ਵਰਗੀ ਪੂਰੀ ਦੁਨੀਆ ਤੇ ਨਾ ਹੋਣੀ। ਧਰਤੀ ਅੰਮ੍ਰਿਤਸਰ ਵਰਗੀ ਪੂਰੀ ਦੁਨੀਆ ਤੇ ਨਾ ਹੋਣੀ। ਪੂਰੇ ਵਰਲਡ ਚੋਂ ਲੋਕੀ ਇੱਥੇ ਮੱਥਾ ਟੇਕਣ ਆਉਂਦੇ, ਸੁਣ ਕੇ ਬਾਣੀ ਧੁਰ ਕੀ ਆਈ, ਰੱਬ ਦਾ ਨਾਮ ਧਿਆਉਂਦੇ। ਇਹ ਬਾਣੀ ਬੜੀ ਮਿੱਠੀ ਬਾਣੀ, ਲੱਗਦੀ ਏ ਮਨਮੋਹਣੀ। ਧਰਤੀ ਅੰਮ੍ਰਿਤਸਰ ਵਰਗੀ ਪੂਰੀ ਦੁਨੀਆ ਤੇ ਨਾ ਹੋਣੀ।
ਵਾਹ।
ਧਰਤੀ ਅੰਮ੍ਰਿਤਸਰ ਵਰਗੀ ਪੂਰੀ ਦੁਨੀਆ ਤੇ ਨਾ ਹੋਣੀ। ਸਭ ਦੇ ਦੁੱਖ ਨੂੰ ਦੂਰ ਹੈ ਕਰਦੀ, ਦੁੱਖ ਭੰਜਨੀ ਬੇਰੀ। ਸਭ ਦੇ ਦੁੱਖ ਨੂੰ ਦੂਰ ਹੈ ਕਰਦੀ, ਦੁੱਖ ਭੰਜਨੀ ਬੇਰੀ। ਜੋ ਕੁਛ ਹੈ ਸਭ ਦਾਤੇ ਦਾ, ਕਿਉਂ ਕਰਦਾ ਮੇਰੀ ਮੇਰੀ।
ਜੀ।
ਅੱਜ ਆਵੇ ਜਾਂ ਕੱਲ੍ਹ ਆ ਜਾਵੇ, ਇੱਕ ਦਿਨ ਮੌਤ ਹੈ ਆਉਣੀ। ਧਰਤੀ ਅੰਮ੍ਰਿਤਸਰ ਵਰਗੀ ਪੂਰੀ ਦੁਨੀਆ ਤੇ ਨਾ ਹੋਣੀ।
ਵਾਹ।
ਅਰਦਾਸ ਕਰਾਂ ਤੇਰੇ ਚਰਨਾਂ ਵਿੱਚ, ਦੁਖੀ ਕੋਈ ਨਾ ਹੋਵੇ।
ਜੀ।
ਸਭ ਦੇ ਢਿੱਡ ਨੂੰ ਰੋਟੀ ਮਿਲ ਜੇ, ਭੁੱਖਾ ਕੋਈ ਨਾ ਸੌਵੇ। ਹਰ ਦਿਲ ਅੰਦਰ ਤੇਰੇ ਨਾਂ ਦੀ ਸੱਚੀ ਜੋਤ ਜਗਾਉਣੀ। ਧਰਤੀ ਅੰਮ੍ਰਿਤਸਰ ਵਰਗੀ ਪੂਰੀ ਦੁਨੀਆ ਤੇ ਨਾ ਹੋਣੀ।
ਵਾਹ।
ਸਾਰੀ ਦੁਨੀਆ ਨਾਲੋਂ ਉੱਚਾ ਸਿੱਖ ਕੌਮ ਦਾ ਪੰਥ, ਸਾਰੀ ਦੁਨੀਆ ਨਾਲੋਂ ਉੱਚਾ ਸਿੱਖ ਕੌਮ ਦਾ ਪੰਥ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਜੀ।
ਕਿਉਂਕਿ ਗੁਰੂ ਗ੍ਰੰਥ ਸਾਹਿਬ ਨੇ ਹੀ ਤੇਰੀ ਬੇੜੀ ਪਾਰ ਲੰਘਾਉਣੀ। ਧਰਤੀ ਅੰਮ੍ਰਿਤਸਰ ਵਰਗੀ ਪੂਰੀ ਦੁਨੀਆ ਤੇ ਨਾ ਹੋਣੀ।
ਜੀ।
ਧਰਤੀ ਅੰਮ੍ਰਿਤਸਰ ਵਰਗੀ ਪੂਰੀ ਦੁਨੀਆ ਤੇ ਨਾ ਹੋਣੀ।
ਅੱਛਾ ਬਾਪੂ ਜੀ, ਤੁਸੀਂ ਇਹ ਕਵਿਤਾ ਵਾ ਜਿਹੜੀ ਬਾਈ ਵੱਲੋਂ ਲਿਖੀ ਗਈ ਆ, ਇਹਨੂੰ ਕਿਵੇਂ ਦੇਖਦੇ ਹੋ, ਕਿਵੇਂ ਵਿਸ਼ਲੇਸ਼ਣ ਕਰੋਗੇ ਵੀ ਆਸਾਨੀ ਨਾਲ?
ਜੀ, ਜੀ, ਹਾਂ।
ਬਹੁਤ ਇਹਨਾਂ ਨੇ ਵਧੀਆ ਇਤਿਹਾਸਕ ਪੱਖ ਤੋਂ ਲਿਖੀ ਆ, ਹਨਾ, ਤੇ ਦੁੱਖ ਭੰਜਨ ਬੇਰੀ ਦਾ ਇਹਨਾਂ ਨੇ ਜ਼ਿਕਰ ਕੀਤਾ ਵਿੱਚ, ਤੁਸੀਂ ਕਿਵੇਂ ਦੇਖਦੇ ਹੋ?
ਬਿਲਕੁਲ, ਵੇਖੋ ਨਾ, ਆਪਾਂ ਕਹਿੰਦੇ ਵੀ ਅੰਮ੍ਰਿਤਸਰ ਵਾਸਤੇ ਅਕਸਰ ਕਹਿੰਦੇ ਨਾ ਵੀ ਰਾਮਦਾਸ ਸਰੋਵਰ ਨਹਾਤੇ, ਸਭ ਉਤਰੇ ਪਾਪ ਕਮਾਤੇ।
ਜੀ। ਬਿਲਕੁਲ ਜੀ ਬਾਪੂ।
ਅੰਮ੍ਰਿਤਸਰ ਸਿਫਤੀ ਦਾ ਘਰ। ਕਿਉਂਕਿ ਸਾਰੇ ਗੁਰੂਆਂ ਦੀ ਬਾਣੀ, ਭਗਤਾਂ ਦੀ ਬਾਣੀ, ਨਟਾਂ ਭੱਟਾਂ ਦੀ ਬਾਣੀ,
ਜੀ। ਜੀ।
ਉੱਥੇ ਪ੍ਰਕਾਸ਼ ਹੋਇਆ ਤੇ ਉੱਥੇ ਚਿੰਤਨ ਵਧਿਆ।
ਬਿਲਕੁਲ।
ਗੁਰੂ ਅਰਜਨ ਦੇਵ ਵਰਗੀਆਂ ਮਹਾਨ ਸ਼ਖਸੀਅਤਾਂ ਨੇ ਉੱਥੇ ਸ਼ਹੀਦੀ ਦਿੱਤੀ।
ਜੀ।
ਦੇਖੋ,
ਕਿੱਡੀ ਵੱਡੀ ਗੱਲ ਆ।
ਫਿਰ ਮੱਧ ਯੁੱਗ ਦਾ ਜਿਹੜਾ ਚਿੰਤਨ ਸੀ, ਉਹਦੀ ਸੰਪਾਦਨਾ ਕਰਨੀ, ਇਹ ਅੰਮ੍ਰਿਤਸਰ ਦੇ ਧਰਤੀ ਨੂੰ ਇਹ ਨਸੀਬ ਹੋਇਆ। ਤੇ ਫਿਰ ਕੁਦਰਤੀ ਗੱਲ ਹੈ ਵੀ ਇਹ ਅੰਮ੍ਰਿਤਸਰ ਵਰਗੀ ਧਰਤੀ ਕੋਈ ਹੋਰ ਹੋਣੀ ਬਹੁਤ ਔਖੀ ਹੈ।
ਬਿਲਕੁਲ।
ਜਿੱਥੇ ਤੁਹਾਡੀ ਰੂਹ ਨੂੰ ਜਾਗ ਪੈਦਾ ਹੁੰਦੀ ਹੈ, ਰੂਹ ਨੂੰ ਜਗਾਉਣਾ, ਇਨਸਾਨੀਅਤ ਨੂੰ ਜਗਾਉਣਾ, ਭੇਦਭਾਵ ਨੂੰ ਖਤਮ ਕਰਨਾ ਤੇ ਕਿਰਤ ਨੂੰ ਵਡਿਆਉਣਾ।
ਬਿਲਕੁਲ।
ਠੀਕ ਹੈ ਨਾ? ਜਦੋਂ ਤੁਹਾਡੇ 'ਚ ਇੰਨੇ ਵੱਡੇ ਗੁਣ ਆ ਜਾਣਗੇ ਤੇ ਕੁਦਰਤੀ ਗੱਲ ਹੈ ਵੀ ਦੁੱਖ ਭੰਜਨੀ ਬੇਰੀ ਹੈ ਜਿਹੜੀ, ਇਹ ਤੁਹਾਡੇ ਦੁੱਖਾਂ ਨੂੰ ਭੰਜਦੀ ਹੈ। ਤੁਹਾਡੇ ਦੁੱਖਾਂ ਦੇ, ਤੁਹਾਡਾ ਦੁੱਖ ਕਿਹੜੇ ਕਿਹੜੇ ਆ? ਆਰਥਿਕ ਦੁੱਖ, ਸੱਭਿਆਚਾਰਕ ਦੁੱਖ, ਸਮਾਜਿਕ ਦੁੱਖ, ਸਰੀਰਕ ਦੁੱਖ।
ਜੀ। ਇਕਨੋਮਿਕ, ਬਿਲਕੁਲ।
ਤੇ ਇਹ ਸਾਰੇ ਦੁੱਖਾਂ ਦਾ ਜਿਹੜਾ ਹੱਲ ਹੈ, ਉਹ ਅੰਮ੍ਰਿਤਸਰ ਦੀ ਧਰਤੀ ਨੂੰ ਤਾਂ ਕਿਹਾ ਕਿ ਇੱਥੇ ਬਹਿ ਕੇ ਮਨੁੱਖਤਾ ਦੇ ਚਿੰਤਨ ਦੀ ਬਹੁਤ ਵੱਡੀ ਗੱਲ ਕੀਤੀ ਸੀ।
ਜੀ।
ਔਰ ਇਹ ਗੱਲ ਮੈਨੂੰ Paramjeet Singh ਦੀ ਕਵਿਤਾ ਜਦੋਂ ਲੱਭੀ ਤੇ ਮੈਂ ਕਿਹਾ ਵੀ ਬਾਈ ਜੀ, ਕਿਵੇਂ ਨਾ ਕਿਵੇਂ ਨਾ ਤੂੰ ਇਸ ਨੂੰ ਨਾ ਚੈਨਲ ਤੇ ਪਾ, ਤਾਂ ਕਿ ਸਾਰੇ ਲੋਕਾਂ ਨੂੰ ਅੰਮ੍ਰਿਤਸਰ ਦੀ ਧਰਤੀ ਦਾ ਨਾ ਸਿਫਤੀ ਦੇ ਘਰ ਦਾ ਪਤਾ ਲੱਗੇ।
ਬਿਲਕੁਲ। ਇੱਕ ਕਵਿਤਾ ਵਾ ਲਿਖੀ ਆ ਬਾਈ ਜੀ ਨੇ ਜ਼ਿੰਦਗੀ ਦੇ ਉੱਤੇ।
ਜੀ।
ਬਾਈ ਜੀ ਇਹ ਵੀ ਪੜ੍ਹ ਕੇ ਸੁਣਾਣਗੇ?
ਹਾਂ।
ਇਹ ਮੈਂ ਜ਼ਿੰਦਗੀ ਦੇ ਉੱਤੇ ਲਿਖੀ ਹੈ ਜੀ, ਕਿਉਂਕਿ ਜ਼ਿੰਦਗੀ ਹਰ ਇੱਕ ਨੂੰ ਪਿਆਰੀ ਹੈ।
ਜੀ।
ਹਰ ਇੱਕ ਇਨਸਾਨ ਚਾਹੁੰਦਾ ਹੈ ਕਿ ਮੈਂ ਆਪਣੇ ਯਾਰਾਂ ਦੋਸਤਾਂ ਨਾਲ ਟਾਈਮ ਬਿਤਾਵਾਂ, ਵਿਆਹ ਹੋ ਜਾਂਦਾ ਹੈ, ਆਪਣੇ ਬੱਚਿਆਂ ਲਈ ਕੁਝ ਕਰਕੇ ਜਾਵਾਂ, ਆਪਣੇ ਮਾਂ-ਬਾਪ ਲਈ ਕੁਝ ਕਰਾਂ, ਭੈਣ ਭਰਾਵਾਂ ਲਈ ਕੁਝ ਕਰਕੇ ਜਾਵਾਂ। ਤੇ ਫਿਰ ਉਹ ਜ਼ਿੰਦਗੀ, ਮਤਲਬ ਉਹਨੂੰ ਜੋ ਜੋ ਕਰਨਾ ਚਾਹੁੰਦਾ, ਉਹਨੂੰ ਜ਼ਿੰਦਗੀ ਛੋਟੀ ਲੱਗਦੀ ਹੈ ਕਿ ਕਿਤੇ ਖਤਮ ਨਾ ਹੋ ਜੇ। ਉਹ ਡਰਦਾ ਹੈ ਅੰਦਰੋਂ ਅੰਦਰੀ।
ਬਿਲਕੁਲ।
ਫਿਰ ਉਹ ਕਹਿੰਦਾ ਕਿ ਦੇਖੀਂ ਕਿਤੇ ਜ਼ਿੰਦਗੀ ਏ ਮੇਰੀਏ, ਟਾਈਮ ਤੋਂ ਪਹਿਲਾਂ ਨਾ ਕਿਤੇ ਮੁੱਕ ਜੀਂ। ਦੇਖੀਂ ਕਿਤੇ ਜ਼ਿੰਦਗੀ ਏ ਮੇਰੀਏ, ਟਾਈਮ ਤੋਂ ਪਹਿਲਾਂ ਨਾ ਕਿਤੇ ਮੁੱਕ ਜੀਂ। ਕਰਨੇ ਨੇ ਹਲੇ ਕੰਮ ਬੜੇ ਮੈਂ, ਚੱਲਦੀ ਰਹੀਂ ਨਾ ਕਿਤੇ ਰੁਕ ਜੀਂ।
ਹਾਂ।
ਕਰਨੇ ਨੇ ਹਲੇ ਕੰਮ ਬੜੇ ਮੈਂ, ਚੱਲਦੀ ਰਹੀਂ ਨਾ ਕਿਤੇ ਰੁਕ ਜੀਂ। ਦੇਖੀਂ ਕਿਤੇ ਜ਼ਿੰਦਗੀ ਏ ਮੇਰੀਏ, ਟਾਈਮ ਤੋਂ ਪਹਿਲਾਂ ਨਾ ਕਿਤੇ ਮੁੱਕ ਜੀਂ।
ਵਾਹ।
ਬਾਪੂ ਦੇ ਜੋ ਸਿਰ ਉੱਤੇ ਕਰਜ਼ਾ ਚੜ੍ਹਿਆ ਏ, ਹਾਲੇ ਤੱਕ ਲਾਹੁਣਾ ਮੈਂ। ਕੋਠੇ ਜਿੱਡੀ ਹੋਈ ਘਰੇ ਭੈਣ ਨੂੰ, ਬੜੇ ਹੀ ਚਾਵਾਂ ਦੇ ਨਾਲ ਵਿਆਹੁਣਾ ਮੈਂ।
ਵਾਹ।
ਕੋਠੇ ਜਿੱਡੀ ਹੋਈ ਘਰੇ ਭੈਣ ਨੂੰ, ਬੜੇ ਹੀ ਚਾਵਾਂ ਦੇ ਨਾਲ ਵਿਆਹੁਣਾ ਮੈਂ।
ਜੀ।
ਮਹਿਕਦੀ ਰਹੀਂ ਤੂੰ ਫੁੱਲ ਬਣ ਕੇ, ਐਵੇਂ ਕਿਤੇ ਟੁੱਟ ਕੇ ਨਾ ਸੁੱਕ ਜੀਂ। ਦੇਖੀਂ ਕਿਤੇ ਜ਼ਿੰਦਗੀ ਏ ਮੇਰੀਏ, ਟਾਈਮ ਤੋਂ ਪਹਿਲਾਂ ਨਾ ਕਿਤੇ ਮੁੱਕ ਜੀਂ। ਯਾਰਾਂ ਦੇ ਵਿਆਹ ਹਲੇ ਦੇਖਣੇ, ਇਕੱਠੇ ਹੋ ਕੇ ਜਸ਼ਨ ਮਨਾਉਣੇ ਮੈਂ।
ਜੀ।
ਪੰਜ ਤਾਰਾ ਠੇਕੇ ਉੱਤੇ ਬੈਠ ਕੇ ਦੋ ਦੋ ਪੈਗ ਵੀ ਉਹਨਾਂ ਦੇ ਨਾਲ ਲਾਉਣੇ ਮੈਂ।
ਵਾਹ।
ਯਾਰਾਂ ਦੇ ਵਿਆਹ ਹਲੇ ਦੇਖਣੇ, ਇਕੱਠੇ ਹੋ ਕੇ ਜਸ਼ਨ ਮਨਾਉਣੇ ਮੈਂ।
ਜੀ।
ਪੰਜ ਤਾਰਾ ਠੇਕੇ ਉੱਤੇ ਬੈਠ ਕੇ ਦੋ ਦੋ ਪੈਗ ਵੀ ਉਹਨਾਂ ਦੇ ਨਾਲ ਲਾਉਣੇ ਮੈਂ। ਚੜ੍ਹਦੀ ਰੱਖੀਂ ਤੂੰ ਗੁੱਡੀ ਅੰਬਰੀਂ, ਐਵੇਂ ਕਿਤੇ ਥੱਲੇ ਨੂੰ ਨਾ ਝੁਕ ਜੀਂ। ਦੇਖੀਂ ਕਿਤੇ ਜ਼ਿੰਦਗੀ ਏ ਮੇਰੀਏ, ਟਾਈਮ ਤੋਂ ਪਹਿਲਾਂ ਨਾ ਕਿਤੇ ਮੁੱਕ ਜੀਂ।
ਵਾਹ।
ਕਰਨੇ ਨੇ ਹਲੇ ਕੰਮ ਬੜੇ ਮੈਂ, ਚੱਲਦੀ ਰਹੀਂ ਨਾ ਕਿਤੇ ਰੁਕ ਜੀਂ।
ਚੱਲਦੀ ਰਹੀਂ ਨਾ ਕਿਤੇ।
ਇੱਕ ਗੱਲ ਹੋਰ ਦੱਸਾਂ ਦਿਲ ਦੀ, ਦਿਲ 'ਚ ਵਸਾਈ ਜਿਹਨੂੰ ਬੈਠਾ ਮੈਂ, ਦਿਨ ਚਾਰ ਉਹਦੇ ਨਾਲ ਕੱਟ ਲੈਣ ਦੇ, ਆਪਣੀ ਬਣਾਈ ਜਿਹਨੂੰ ਬੈਠਾ ਮੈਂ। ਇੱਕ ਗੱਲ ਹੋਰ ਦੱਸਾਂ ਦਿਲ ਦੀ, ਦਿਲ 'ਚ ਵਸਾਈ ਜਿਹਨੂੰ ਬੈਠਾ ਮੈਂ, ਦਿਨ ਚਾਰ ਉਹਦੇ ਨਾਲ ਕੱਟ ਲੈਣ ਦੇ, ਆਪਣੀ ਬਣਾਈ ਜਿਹਨੂੰ ਬੈਠਾ ਮੈਂ। ਬੱਚਿਆਂ ਨੂੰ ਸੈੱਟ ਕਰ ਲੈਣ ਦੇ, ਫੇਰ ਭਾਵੇਂ ਦੁਨੀਆ ਤੋਂ ਚੱਕ ਲਈਂ। ਦੇਖੀਂ ਕਿਤੇ ਜ਼ਿੰਦਗੀ ਏ ਮੇਰੀਏ, ਟਾਈਮ ਤੋਂ ਪਹਿਲਾਂ ਨਾ ਕਿਤੇ ਮੁੱਕ ਜੀਂ। ਦੇਖੀਂ ਕਿਤੇ ਜ਼ਿੰਦਗੀ ਏ ਮੇਰੀਏ, ਟਾਈਮ ਤੋਂ ਪਹਿਲਾਂ ਨਾ ਕਿਤੇ ਮੁੱਕ ਜੀਂ। ਰਾਜੋਆਣੇ ਵਾਲਾ ਸੱਚ ਆਖਦਾ, ਸਿਰ ਜ਼ਿੰਮੇਵਾਰੀਆਂ ਨੇ ਬੜੀਆਂ। ਫੈਮਿਲੀ ਲਈ ਇੰਨਾ ਕੁ ਮੈਂ ਕਰ ਜਾਂ, ਕਦੇ ਦੇਖਣ ਨਾ ਦੁੱਖਾਂ ਵਾਲੀ ਘੜੀਆਂ। ਰਾਜੋਆਣੇ ਵਾਲਾ ਸੱਚ ਆਖਦਾ, ਸਿਰ ਜ਼ਿੰਮੇਵਾਰੀਆਂ ਨੇ ਬੜੀਆਂ। ਫੈਮਿਲੀ ਲਈ ਇੰਨਾ ਕੁ ਮੈਂ ਕਰ ਜਾਂ, ਕਦੇ ਦੇਖਣ ਨਾ ਦੁੱਖਾਂ ਵਾਲੀ ਘੜੀਆਂ। ਜੀ। ਇੰਨੀ ਕੁ ਅਰਜ਼ ਮੇਰੀ ਮੰਨ ਲਈਂ, ਫੇਰ ਭਾਵੇਂ ਸਿਵਿਆਂ 'ਚ ਸੁੱਟ ਦੀਂ। ਦੇਖੀਂ ਕਿਤੇ ਜ਼ਿੰਦਗੀ ਏ ਮੇਰੀਏ, ਟਾਈਮ ਤੋਂ ਪਹਿਲਾਂ ਨਾ ਕਿਤੇ ਮੁੱਕ ਜੀਂ। ਕਰਨੇ ਨੇ ਹਲੇ ਕੰਮ ਬੜੇ ਮੈਂ, ਚੱਲਦੀ ਰਹੀਂ ਨਾ ਕਿਤੇ ਰੁਕ ਜੀਂ। ਦੇਖੀਂ ਕਿਤੇ ਜ਼ਿੰਦਗੀ ਏ ਮੇਰੀਏ, ਟਾਈਮ ਤੋਂ ਪਹਿਲਾਂ ਨਾ ਕਿਤੇ ਮੁੱਕ ਜੀਂ।
ਬਾਈ ਪਰਮਜੀਤ ਨੇ ਨਾ ਇਹ ਕਵਿਤਾ ਵਿੱਚ ਜ਼ਿੰਦਗੀ ਦੇ ਵਿੱਚ ਸਾਰਾ ਕੁਛ ਆਪਣੀ ਜ਼ਿੰਦਗੀ ਪ੍ਰਤੀ ਖੋਲ੍ਹ ਕੇ ਰੱਖਤਾ, ਹਨਾ ਬਾਪੂ ਜੀ? ਇਹਦੇ ਵਿੱਚ ਆਪਦੀ ਫੈਮਿਲੀ ਨੂੰ ਲੈ ਕੇ ਇਹਨਾਂ ਨੇ ਜ਼ਿਕਰ ਕੀਤਾ, ਬਿਲਕੁਲ, ਜਾਂ ਆਪਣੇ ਸਮਾਜ ਜ਼ਿੰਮੇਵਾਰੀਆਂ ਨੂੰ ਲੈ ਕੇ ਇਹਨਾਂ ਨੇ ਜ਼ਿਕਰ ਕੀਤਾ, ਸਮਾਜ ਦੇ ਵਿੱਚ ਜਿਹੜੀਆਂ ਵੀ ਚਿੰਤਾਵਾਂ ਹੁੰਦੀਆਂ ਨੇ ਨਾ ਮਨੁੱਖ ਨੂੰ, ਉਹਨਾਂ ਨੇ ਖੋਲ੍ਹ ਕੇ ਰੱਖਤਾ ਇਹਦੇ ਵਿੱਚ। ਸੋ ਬਾਪੂ ਜੀ ਹੁਣ ਚੰਗੀ ਤਰ੍ਹਾਂ ਵਿਸ਼ਲੇਸ਼ਣ ਕਰਨਗੇ। ਬਾਪੂ ਜੀ, ਇਹਨਾਂ ਨੇ ਠੇਕਿਆਂ ਦੀ ਵੀ ਗੱਲ ਕੀਤੀ ਹੈ ਵਿੱਚ।
ਹਾਂ, ਹਾਂ। ਕਿਉਂਕਿ ਪੰਜਾਬੀ ਸੁਭਾਅ ਹੈ ਨਾ ਜੀ, ਉਹਨੂੰ ਐਂ ਲੱਗਦਾ ਵੀ ਜੇ ਕਿਤੇ ਮੈਂ ਦੋ ਘੁੱਟਾਂ ਨਾ ਪੀਤੀਆਂ ਤੇ ਸ਼ਾਇਦ ਮੇਰੀ ਜ਼ਿੰਦਗੀ ਸਾਰਥਕ ਨਹੀਂ।
ਹਾਂ, ਬਿਲਕੁਲ।
ਇਹ ਪੰਜਾਬ ਦੇ ਸੁਭਾਅ ਦਾ ਹਿੱਸਾ ਬਣੀ ਹੋਈ ਗੱਲ ਹੈ ਜੀ। ਪਰ ਇਹ ਤਾਂ ਬਹੁਤ ਛੋਟੀ ਗੱਲ ਹੈ। ਪਰ ਵੱਡੀ ਗੱਲ ਤਾਂ ਕਿ ਬਾਪੂ ਦੇ ਸਿਰ ਦਾ ਕਰਜ਼ਾ।
ਵੈਰੀ।
ਘਰਦਿਆਂ ਵਿੱਚ ਵੱਡੀ ਭੈਣ ਦੀ ਚਿੰਤਾ। ਜੀ। ਕਿਰਤ ਕਰਕੇ ਖਾਣੀ। ਇਹ ਸਾਰੀਆਂ ਗੱਲਾਂ ਨੂੰ ਸਾਹਮਣੇ ਰੱਖ ਕੇ ਜਦੋਂ ਇਹ ਕਵਿਤਾ ਮੈਨੂੰ ਇਹਨੇ ਸੁਣਾਈ ਤੇ ਮੈਂ ਸੁਣੀ, ਤੇ ਮੈਂ ਕਿਹਾ ਵੀ ਇਹ ਵੀ ਕਵਿਤਾ ਭਾਈ ਕਿਵੇਂ ਨਾ ਕਿਵੇਂ ਕਰਨਾ
ਆਣੀ ਚਾਹੀਦੀ ਹੈ, ਸਾਂਝੀ ਕਰਨੀ ਬਿਲਕੁਲ।
ਨਾਲ ਕਰ। ਤਾਂ ਕਿ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੋਵੇ।
ਨਹੀਂ, ਸਮਾਜ ਵਿੱਚ ਜਿਹੜੀ ਇਹ ਮੌਜੂਦਾ ਸਮੇਂ 'ਚ ਸਥਿਤੀ ਚੱਲ ਰਹੀ ਹੈ, ਹਰੇਕ ਘਰ ਦੇ ਵਿੱਚ ਹੈਗੀ ਆ, ਇਹਨਾਂ ਨੇ ਉਹ ਸੇਮ ਟੂ ਸੇਮ ਬਿਆਨ ਕੀਤੀ ਹੈ ਇਹਦੇ ਵਿੱਚ।
ਕੀਤੇ ਨੇ। ਹਰ ਬਾਪੂ ਤੇ ਕਰਜ਼ਾ ਵੇਖੋ ਪੰਜਾਬ ਦੇ ਸਿਰ ਕਿੰਨਾ ਹਾਲ ਹੈ।
ਬਿਲਕੁਲ।
ਘਰੇ ਧੀ ਭੈਣ ਬੈਠੀ ਹੈ, ਉਹਦੀ ਕਿੱਡੀ ਵੱਡੀ ਚਿੰਤਾ ਹੈ। ਕੰਮ ਨਾ ਮਿਲੇ, ਉਹਦੀ ਕਿੱਡੀ ਵੱਡੀ ਚਿੰਤਾ ਹੈ। ਜੀ। ਹੈਂ, ਯਾਰਾਂ ਦੋਸਤਾਂ ਦੇ ਵਿੱਚ ਵੀ ਬਹਿਣਾ ਹੈ ਤਾਂ ਬੰਦਾ ਇਕੱਲਾ ਤਾਂ ਨਾ ਕਿਸੇ ਖਲ ਖੂੰਜੇ ਬਹਿ ਕੇ ਤੇ ਨਹੀਂ ਰੱਖਦਾ, ਕਿਸੇ ਨਾਲ ਉਹਨੇ ਦੋ ਘੜੀ ਹੱਸਣਾ ਵੀ ਹੈਗਾ।
ਹਾਂ, ਬਿਲਕੁਲ।
ਮਨੁੱਖੀ ਜਨਮ ਬਾਰ-ਬਾਰ ਨਹੀਂ ਮਿਲਦਾ। ਇਹ ਚਿੰਤਾਵਾਂ ਸਾਹਮਣੇ ਰੱਖ ਕੇ ਜਦੋਂ ਇਹ ਕਵਿਤਾ ਲਿਖੀ ਤੇ ਮੈਨੂੰ ਲੱਗਿਆ ਵੀ ਬੜੀ ਸਾਰਥਕ ਗੱਲ ਕੀਤੀ ਹੈ ਜੀ, ਬੜੀ ਭਾਵਪੂਰਤ ਗੱਲ ਕੀਤੀ ਹੈ। ਤੇ ਸਾਡੇ ਪੰਜਾਬੀਆਂ ਨੂੰ ਇਹੋ ਜਿਹੀ ਚੀਜ਼ ਨੂੰ ਸਾਹਮਣੇ ਰੱਖ ਕੇ ਇਹੋ ਜਿਹੀਆਂ ਕਵਿਤਾਵਾਂ ਲਿਖਣੀਆਂ, ਪੜ੍ਹਨੀਆਂ ਤੇ ਸੁਣਨੀਆਂ ਚਾਹੀਦੀਆਂ ਹੈਂ। ਜੀ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਨਿੱਕੀ ਜਿਹੀ ਉਮਰ 'ਚ Paramjeet Singh ਨੇ ਇੰਨੀ ਵੱਡੀ ਜ਼ਿੰਮੇਵਾਰੀ ਨਾਲ, ਇੰਨੀ ਸੰਵੇਦਨਾ ਨਾਲ, ਇੰਨੀ ਚੇਤਨਾ ਨਾਲ ਇਹ ਗੱਲ ਕੀਤੀ ਹੈ ਤੇ ਆਪਣੀ ਕਵਿਤਾ ਦੇ ਵਿੱਚ ਗੱਲ ਪ੍ਰਗਟਾਈ ਹੈ।
ਬਾਬੂ ਜੀ, ਸਮਾਜ ਦੇ ਵਿੱਚ ਨਾ ਬਹੁਤ ਨੌਜਵਾਨ ਇਹੋ ਜਿਹੇ ਘੱਟ ਨੇ ਜਿਹੜੇ ਇਹੋ ਜਿਹੀਆਂ ਕਵਿਤਾਵਾਂ ਲਿਖਦੇ ਨੇ। ਤੁਸੀਂ ਸਮਾਜ ਨੂੰ ਕਿਵੇਂ ਪ੍ਰੇਰਿਤ ਕਰਨਾ ਚਾਹੋਗੇ ਵੀ ਇਹੋ ਜਿਹੇ ਨੌਜਵਾਨ ਹੋਰ ਉੱਠ ਕੇ ਆਉਣ, ਆਪਣਾ ਕਲਚਰ ਪ੍ਰਤੀ, ਆਪਣੇ ਜਿਹੜੇ ਸਮਾਜ ਦੇ ਹਾਲਾਤ ਨੇ ਉਹਨਾਂ ਪ੍ਰਤੀ ਲਿਖਣ?
ਹਾਂ, ਬਿਲਕੁਲ। ਦੇਖੋ, ਆਪਣੇ ਇਹਨੇ ਇੱਕ ਨਿੱਕੀ ਜਿਹੀ ਗੱਲ ਕੀਤੀ ਮੈਂ ਵੀ ਯਾਰਾਂ ਦੋਸਤਾਂ ਨਾਲ ਬਹਿ ਕੇ ਪੀਣੀ ਹੈ, ਨਿੱਕੀ ਜਿਹੀ ਗੱਲ ਕੀਤੀ ਨਾ।
ਬਿਲਕੁਲ।
ਇਹ ਰੋਮਾਂਟਿਕ ਗੱਲ ਹੈ।
ਹਾਂ, ਬਿਲਕੁਲ।
ਠੀਕ ਹੈ। ਹਾਲਾਂਕਿ ਜ਼ਿੰਮੇਵਾਰੀਆਂ ਦਾ ਭਾਰ ਕਿੰਨਾ ਮਹਿਸੂਸ ਹੈ, ਪਰ ਰੋਮਾਂਟਿਕ ਤੱਤ ਕਿਤੇ ਨਾ ਕਿਤੇ ਅੜਿਆ ਪਿਆ।
ਹਾਂ, ਰੋਮਾਂਟਿਕ ਵੀ ਇਹਨਾਂ ਦੇ ਪਾਤਾ ਵਿੱਚ, ਟੱਚ ਦੇਤਾ।
ਹਾਂਜੀ, ਜਦੋਂ ਕਿ ਭਾਰੀ ਚਿੰਤਾ,
ਹਾਂ, ਖਾ ਰਹੀ ਆ ਵੱਡ ਵੱਡ, ਬਿਲਕੁਲ।
ਵੱਡ ਵੱਡ ਖਾ ਰਹੀ ਹੈ। ਕਿਉਂਕਿ ਬੰਦਾ ਜਿਉਣਾ ਵੀ ਚਾਹੁੰਦਾ ਹੈ, ਸਾਰੀ ਉਮਰ ਬੰਦਾ ਸੋਗ ਵਿੱਚ ਵੀ ਨਹੀਂ ਰਹਿਣਾ ਚਾਹੁੰਦਾ।
ਬਿਲਕੁਲ।
ਨਿਰਾਸ਼ ਵੀ ਨਹੀਂ ਰਹਿਣਾ ਚਾਹੁੰਦਾ। ਕਿਤੇ ਨਾ ਕਿਤੇ ਤਾਂ ਬੰਦਾ ਹੱਸ ਖੇਡਣ ਦੀ ਗੱਲ ਵੀ ਤਾਂ ਕਰਦਾ ਹੈ। ਮਨੁੱਖਤਾ ਦਾ ਹਿੱਸਾ ਹੈ ਇਹ ਵੀ।
ਬਿਲਕੁਲ।
ਇਸ ਕਰਕੇ ਇਹ ਗੱਲਾਂ ਸਾਰੀਆਂ ਸਾਹਮਣੇ ਰੱਖ ਕੇ ਇਹ ਕੀਤੀਆਂ। ਹਰ ਪੰਜਾਬੀ ਨੂੰ, ਜਿਹੜਾ ਵੀ ਇਹ ਕਵਿਤਾ ਨੂੰ ਸੁਣਦਾ ਹੈ, ਉਹਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਵੀ ਹੁੰਦਾ ਹੈ, ਪਿਓ ਦੇ ਦੁੱਖਾਂ ਦਾ ਅਹਿਸਾਸ ਵੀ ਹੁੰਦਾ ਹੈ, ਭੈਣ ਭਰਾਵਾਂ ਦੇ ਦੁੱਖਾਂ ਦਾ ਅਹਿਸਾਸ ਵੀ ਹੁੰਦਾ ਹੈ, ਸਮਾਜ ਦੇ ਦੁੱਖਾਂ ਦਾ ਅਹਿਸਾਸ ਵੀ ਹੁੰਦਾ ਹੈ। ਉਹ ਇਸ ਤਰ੍ਹਾਂ ਬੰਦੇ ਦੇ ਵਿੱਚ ਮਨੁੱਖੀ ਭਾਵਨਾ ਜ਼ਿਆਦਾ ਪ੍ਰਬਲ ਹੁੰਦੀ ਹੈ।
ਅੱਛਾ ਬਾਪੂ ਜੀ, ਇਹਨਾਂ ਨੇ ਇੱਕ ਹੋਰ ਕਵਿਤਾ ਲਿਖੀ ਆ ਦੀਪ ਸਿੱਧੂ ਦੇ ਉੱਤੇ।
ਹਾਂ।
ਬਾਈ, ਦੀਪ ਸਿੱਧੂ ਦਾ ਕਿਸਾਨੀ ਅੰਦੋਲਨ ਦੇ ਵਿੱਚ ਬੜਾ ਯੋਗਦਾਨ ਰਿਹਾ, ਚਾਹੇ ਉਹਨਾਂ ਦੇ ਸਮਰਥਕ ਵੀ ਨੇ, ਚਾਹੇ ਉਹਨਾਂ ਦੇ ਗੈਰ ਸਮਰਥਕ ਵੀ ਨੇ, ਉਹਨਾਂ ਦੀ ਆਲੋਚਨਾ ਵੀ ਕਰਦੇ ਨੇ। ਪ੍ਰੈਜ਼ੈਂਟ ਟਾਈਮ ਦੇ ਵਿੱਚ ਵੀ ਦੇਖਿਆ ਜਾਂਦਾ ਵੀ ਉਹਨਾਂ ਦੇ ਬਹੁਤ ਆਲੋਚਕ ਵੀ ਨੇ, ਪਰ ਬਾਈ ਦੇ ਦਿਲ ਵਿੱਚ ਦੀਪ ਸਿੱਧੂ ਬਾਰੇ ਬਹੁਤ ਪਿਆਰ ਉਪਜਿਆ ਕਹਿ ਲਓ, ਤੇ ਉਹਨਾਂ ਨੇ ਉਹਨਾਂ ਦੀ ਯਾਦ ਦੇ ਵਿੱਚ ਇੱਕ ਕਵਿਤਾ ਲਿਖਤੀ। ਸੋ ਬਾਈ ਜੀ, ਇਹ ਵੀ ਸੁਣਾਓ ਕਵਿਤਾ ਸਾਡੇ ਸਰੋਤਿਆਂ ਨੂੰ।
ਦੀਪ ਸਿੱਧੂ ਵੀਰ ਬਾਰੇ ਤਾਂ ਹੁਣ ਇੱਕ ਇਤਿਹਾਸ ਹੀ ਬਣ ਗਿਆ ਵੀ ਕਹਿਣਾ ਬੜਾ ਦੁੱਖ ਲੱਗਦਾ ਹੈ ਕਿ ਬੜੀ ਛੋਟੀ ਜਿਹੀ ਉਮਰ 'ਚ ਚਲਾ ਗਿਆ ਸਾਡਾ ਭਰਾ। ਜਦੋਂ ਵੀ ਉਹ ਕਦੇ ਉਹਨੂੰ ਮਤਲਬ ਯਾਦ ਕਰਦੇ ਆ ਕਿ ਯਾਦ ਆਉਂਦੀ ਹੈ ਜਾਂ ਮਨ ਭਰਿਆ ਆਉਂਦਾ ਕਿ ਇੰਨੀ ਛੋਟੀ ਉਮਰ 'ਚ ਜਾਣਾ, ਔਰ ਹਲੇ ਪਤਾ ਨਹੀਂ ਉਹਨੇ ਕੀ ਕੀ ਕਰਨਾ ਸੀ।
ਮਨ ਭਰਦਾ
ਜੀ।
ਪੰਜਾਬ ਲਈ, ਪੰਜਾਬ ਦੇ ਲੋਕਾਂ ਲਈ, ਉਹਦੇ ਭਲੇ ਲਈ ਬਹੁਤ ਕੁਝ ਕਰਨਾ ਸੀ ਉਹਨੇ ਹਲੇ, ਕਿਉਂਕਿ ਉਹਦੇ ਦਿਲ 'ਚ ਬਹੁਤ ਦਰਦ ਸੀ।
ਬਿਲਕੁਲ।
ਉਹ ਇੰਨੀ ਐਸ਼ੋ ਆਰਾਮ ਦੀ ਜ਼ਿੰਦਗੀ ਛੱਡ ਕੇ ਆਇਆ ਸੀ, ਜਿੱਥੇ ਹਰ ਇੱਕ ਬੰਦਾ, ਹਰ ਇੱਕ ਇਨਸਾਨ ਪਹੁੰਚਣਾ ਚਾਹੁੰਦਾ ਹੈ, ਔਰ ਉਹ ਪਹੁੰਚ ਕੇ ਛੱਡ ਕੇ ਵਾਪਸ ਆਇਆ।
ਪਹੁੰਚ ਕੇ ਛੱਡ ਕੇ
ਜੀ।
ਕਿਹਦੇ ਲਈ ਵਾਪਸ ਆਇਆ? ਸਾਡੇ ਲਈ ਵਾਪਸ ਆਇਆ ਸੀ।
ਬਿਲਕੁਲ।
ਬਿਲਕੁਲ।
ਔਰ ਜਿਸ ਦਿਨ ਮਤਲਬ ਉਹਦਾ ਪਤਾ ਲੱਗਿਆ, ਦੁੱਖ ਬਹੁਤ ਹੋਇਆ। ਬਸ ਫਿਰ ਇਹ ਹੈ ਵੀ ਬੈਠੇ ਬੈਠੇ ਤੋਂ ਮੇਰੇ ਤੋਂ ਉਹਦੇ ਲਈ ਵੀ ਇਹ ਲਿਖਿਆ ਗਿਆ। ਇਹ ਮੈਂ ਲਿਖਿਆ ਜਦੋਂ ਮੈਨੂੰ ਬੜਾ ਮਤਲਬ ਮਨ ਭਰਿਆ।
ਵਿਰਾਗ ਚ ਸੀ ਉਸ ਵੇਲੇ।
ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ ਜੀ। ਹਾਂ। ਕਹਿੰਦਾ ਜੀ, 15 ਫਰਵਰੀ ਦੀ ਰਾਤ ਦਾ ਵੇਲਾ, ਮੈਂ ਜਦ ਘਰ ਦੇ ਅੰਦਰ ਵੜਿਆ, ਨਹੀਂ ਰਿਹਾ ਤੇਰਾ ਦੀਪ ਸਿੱਧੂ, ਪਰ ਮੈਂ ਘਰਦਿਆਂ ਨਾਲ ਲੜਿਆ। ਜੀ। ਆਸੇ-ਪਾਸੇ ਫੋਨ ਘੁਮਾਏ, ਮੈਨੂੰ ਫਿਰ ਵੀ ਸੱਚ ਨਾ ਆਇਆ। ਅੱਖਾਂ ਭਰੀਆਂ, ਦਿਲ ਕੰਬ ਗਿਆ, ਜਦ ਸੱਚ ਸਾਹਮਣੇ ਆਇਆ।
ਵਾਹ।
ਜਿੱਥੇ ਗਿਆ ਕੋਈ ਮੁੜਦਾ ਨਹੀਂ, ਦੱਸ ਕਿੱਦਾਂ ਮੋੜ ਲਿਆਈਏ। ਤੂੰ ਅੱਜ ਸਾਨੂੰ ਛੱਡ ਕੇ ਤੁਰ ਗਿਆ, ਦੱਸ ਕਿੱਦਾਂ ਸੱਚ ਮਨਾਈਏ। ਤੇਰੇ ਅੱਗੇ ਹੱਥ ਜੋੜਦੇ, ਰੱਬਾ ਸਾਡਾ ਵੀਰ ਮੋੜ ਦੇ।
ਵਾਹ।
ਕਿਉਂ ਤੈਨੂੰ ਤਰਸ ਨਾ ਆਇਆ, ਰੱਬਾ ਕਿਉਂ ਨਿਰਦਈ ਹੋ ਗਿਆ, ਇਹ ਕੀ ਭਾਣਾ ਵਰਤਾਇਆ।
ਬਿਲਕੁਲ।
ਪਲਵਿੰਦਰ ਸਿੰਘ ਤਲਵਾੜਾ ਜੀ ਨੂੰ ਜਾਨ ਨਾਲੋਂ ਵੱਧ ਪਿਆਰ ਸੀ ਲੱਗਦਾ, ਜਦ ਵੀ ਉਹਨਾਂ ਕੋਲੇ ਆਉਂਦਾ, ਨਾਲ ਲਿਆਉਂਦਾ ਬਹਾਰ ਸੀ ਲੱਗਦਾ। ਭੁੱਲਿਆ ਨਹੀਂ ਜਾਣਾ ਸਾਡੇ ਤੋਂ, ਉਹਨੇ ਐਸਾ ਦਿਲ ਨੂੰ ਛੋਹਿਆ। ਰੱਬਾ ਸਾਡਾ ਹੀਰਾ ਦੱਸ ਦੇ, ਤੂੰ ਕਿੱਥੇ ਜਾ ਲੁਕੋਇਆ।
ਵਾਹ।
ਇੱਕ ਗੱਲ ਤਾਂ ਪੱਕੀ ਹੈ ਵੀਰਾ, ਤੂੰ ਭੁੱਲਿਆ ਨਹੀਂ ਜਾਵੇਂਗਾ। ਜਿੰਨਾ ਚਿਰ ਸਾਹ ਚੱਲਦੇ ਨੇ, ਹਰ ਸਾਹ ਨਾਲ ਚੇਤੇ ਆਵੇਂਗਾ।
ਵਾਹ।
ਜਿੰਨਾ ਚਿਰ ਸਾਹ ਚੱਲਦੇ ਨੇ, ਹਰ ਸਾਹ ਨਾਲ ਚੇਤੇ ਆਵੇਂਗਾ।
ਹਾਂ। ਅੱਛਾ ਬਾਪੂ ਜੀ, ਇੱਕ ਨਾ ਬੜੀ ਵੱਡੀ ਤਰਾਸਦੀ ਰਹੀ ਹੈ ਸਾਡੇ ਸਮਾਜ ਦੀ, ਵੀ ਜਿਹੜਾ ਨੌਜਵਾਨ ਸਮਾਜ ਦੇ ਹੱਕਾਂ ਪ੍ਰਤੀ, ਲੋਕਾਂ ਦੇ ਹੱਕਾਂ ਪ੍ਰਤੀ ਗੱਲ ਕਰਦਾ ਨਾ, ਉਹਨੂੰ ਹਮੇਸ਼ਾ ਦਬਾਇਆ ਜਾਂਦਾ।
ਦਬਾਇਆ ਜਾਂਦਾ।
ਸਿੱਧੂ ਮੂਸੇਵਾਲੇ ਨੂੰ ਲੈ ਲਓ, ਵੀ ਸਿੱਧੂ ਮੂਸੇਵਾਲਾ ਵੀ ਇੱਕ ਗਾਇਕੀ ਦੇ ਖੇਤਰ ਤੋਂ ਸੀ, ਚਾਹੇ ਉਹਦੇ ਕਿਵੇਂ ਦੇ ਵੀ ਗੀਤ ਸੀ, ਪਰ ਉਹਨੇ ਸਮਾਜ ਦੇ ਪ੍ਰਤੀ, ਹੱਕਾਂ ਪ੍ਰਤੀ ਵੀ ਇਹੋ ਜਿਹੇ ਗੀਤ ਗਾਏ, ਚਾਹੇ ਪੰਜਾਬ ਗਾਣਾ ਸੀ ਉਹਨਾਂ ਦਾ, ਚਾਹੇ SYL ਨੂੰ ਲੈ ਕੇ ਸੀ, ਹੋਰ ਵੀ ਇੱਕ ਦੋ, ਹਾਂ, ਗਾਣੇ ਸੀ। ਸਾਡੇ ਲੋਕਾਂ ਨੂੰ, ਸਰੋਤਿਆਂ ਨੂੰ ਦੱਸੋ ਵੀ, ਦਰਸ਼ਕਾਂ ਨੂੰ ਦੱਸੋ, ਦੇਖਣ ਵਾਲਿਆਂ ਨੂੰ ਵੀ ਤੁਸੀਂ ਇਹ ਕਵਿਤਾਵਾਂ ਸਿੱਧੂ ਮੂਸੇਵਾਲੇ ਨਾਲ ਜਾਂ ਹੋਰ ਯੂਥ ਨਾਲ ਕਿਵੇਂ ਰਿਲੇਟ ਕਰਦੇ ਹੋ?
ਹਾਂ, ਗੱਲ ਇਸ ਤਰ੍ਹਾਂ ਬੇਟਾ, ਇਹ 'ਚ ਕੋਈ ਸ਼ੱਕ ਨਹੀਂ ਕਿ ਪੰਜਾਬ ਦੇ ਯੂਥ ਦੇ ਵਿੱਚ ਵੀ, ਜਿਹਨੂੰ ਜਵਾਨ ਕਹਿੰਦੇ ਆਪਾਂ, ਜਵਾਨੀ, ਜੀ, ਸੰਵੇਦਨਸ਼ੀਲਤਾ।
ਬਿਲਕੁਲ।
ਸੰਵੇਦਨਸ਼ੀਲਤਾ, ਉਹ ਦੁੱਖਾਂ ਨੂੰ ਸਮਝਣ ਦੀ ਬਹੁਤ ਕੋਸ਼ਿਸ਼ ਕਰਦੇ ਨੇ ਔਰ ਦੁੱਖਾਂ ਨੂੰ ਉਹ ਮਹਿਸੂਸ ਵੀ ਕਰਦੇ ਨੇ। ਇਹ ਵੀ ਨਾਲ ਹੈ, ਉਹਨਾਂ ਨੂੰ ਪਤਾ ਵੀ ਪੰਜਾਬ ਦਾ ਜੇ ਕੋਈ ਕੰਮ ਕਰਨਾ ਤੇ ਅਸੀਂ ਕਰਨਾ, ਬੇਗਾਨੇ ਨੇ ਤਾਂ ਕਰਨਾ ਕੋਈ ਨਹੀਂ।
ਹਾਂ, ਬਿਲਕੁਲ।
ਠੀਕ ਹੈ ਨਾ? ਤੇ ਦੀਪ ਸਿੱਧੂ ਦਾ ਜਿਹੜਾ ਵਿਛੋੜਾ ਪਿਆ, ਜਿਹੜੀ ਅਣਹੋਣੀ ਮੌਤ ਹੋਈ, ਜੀ। ਤੇ ਜਿਵੇਂ ਪਰਮਿੰਦਰ ਸਿੰਘ ਨੇ ਆਪਣੀ ਕਵਿਤਾ 'ਚ ਦੱਸਿਆ, ਵਾਕਈ ਅਣਹੋਣੀ ਹੈ। ਜਿਹੜਾ ਵਾਕਈ ਉਹ ਬੰਦਾ ਬਹੁਤ ਵੱਡੇ ਸੁੱਖ ਸਾਧਨ ਛੱਡ ਕੇ ਆਇਆ ਸੀ। ਜੀ। ਨਹੀਂ ਤਾਂ ਲੋਕੀ ਸੁੱਖ ਸਾਧਨ ਲੈਣ ਦੇ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਆ। ਹਾਂ। ਉਹ ਵੱਡੇ ਤੋਂ ਵੱਡੇ ਸੁੱਖ ਸਾਧਨ ਮਾਣਦਾ ਹੋਇਆ, ਬਿਲਕੁਲ, ਸੜਕ ਤੇ ਆ ਬੈਠਾ।
ਕਿਹਦੇ ਲਈ? ਆਪਣੇ ਲਈ। ਬਿਲਕੁਲ।
ਠੀਕ ਹੈ ਨਾ, ਪੰਜਾਬ ਦੇ ਦੁੱਖਾਂ ਨਾਲ, ਪੰਜਾਬ ਦੀ ਕਿਰਸਾਣੀ ਨਾਲ। ਫੇਰ ਜੋ ਭਾਣਾ ਵਰਤਿਆ, ਕਈ ਵਾਰੀ ਇਸ ਨੂੰ ਰੱਬ ਦਾ ਭਾਣਾ ਕਹਿੰਦੇ ਆ। ਰੱਬ ਕਦੇ ਵੀ ਤੁਹਾਡੇ ਤੇ ਦੁਖਾਂਤ ਨਹੀਂ ਵਰਤਾਉਂਦਾ।
ਬਿਲਕੁਲ, ਬਿਲਕੁਲ।
ਦੁਖਾਂਤ ਵੀ ਸਮਾਜ ਦੇ ਵਿੱਚ ਸਮਾਜ ਦੀਆਂ ਤਾਕਤਾਂ ਵਰਤਾਉਂਦੀਆਂ, ਜਿਹੜੀਆਂ ਉਹ ਤਾਕਤਾਂ ਜਿਹੜੀਆਂ ਤੁਹਾਡੀ ਚੇਤਨਾ ਦੇ ਬਰਖਲਾਫ ਨੇ। ਬਿਲਕੁਲ। ਜਿਨ੍ਹਾਂ ਨੂੰ ਪਤਾ ਵੀ ਇਹਨਾਂ ਦੀ ਚੇਤਨਾ ਦੇ ਨਾਲ ਕ੍ਰਾਂਤੀ ਆ ਜਾਣੀ ਹੈ। ਜੇ ਕ੍ਰਾਂਤੀ ਆ ਗਈ ਤੇ ਫਿਰ ਭ੍ਰਾਂਤੀ ਨੂੰ ਕੋਈ ਥਾਂ ਨਹੀਂ ਰਹਿੰਦਾ।
ਬਿਲਕੁਲ, ਬਿਲਕੁਲ।
ਇਸ ਕਰਕੇ ਦੀਪ ਸਿੱਧੂ ਵਰਗਿਆਂ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈਂਦੇ ਆ। ਕੋਈ ਹੋਰ ਅਸਮਾਨੋਂ ਤਾਕਤ ਉਹਨਾਂ ਨੂੰ ਖਤਮ ਨਹੀਂ ਕਰਦੀ।
ਜੀ।
ਇਸੇ ਧਰਤੀ ਦੇ ਉੱਤੇ ਉਹਨਾਂ ਦਾ ਕੋਈ ਨਾ ਕੋਈ ਕਾਰਨ ਬਣਦਾ ਹੈ ਔਰ ਬਣਾਇਆ ਜਾਂਦਾ ਹੈ।
ਜੀ।
ਇਸ ਕਰਕੇ ਜਿਹੜਾ ਇਹ ਦੁੱਖ ਦੱਸਿਆ ਪਲਵਿੰਦਰ ਜੀ ਨੇ, ਇਹ ਬੜਾ ਮਾਰਮਿਕ ਦੁੱਖ ਹੈ, ਬੜਾ ਯਥਾਰਥਕ ਦੁੱਖ ਹੈ।
ਜੀ।
ਤੁਹਾਡੇ ਘਰ ਦੇ ਦੁੱਖਾਂ ਦੇ ਪਦਾਰਥ ਨੂੰ, ਯਥਾਰਥ ਨੂੰ, ਤੱਤ ਨੂੰ, ਵਿਵੇਕ ਨੂੰ ਤੇ ਫਲਸਫੇ ਨੂੰ ਟੁੰਬਦਾ ਹੈ।
ਜੀ। ਬਿਲਕੁਲ।
ਤੁਹਾਨੂੰ ਨਿਰੋਲ ਇਹ ਉਪਭਾਵਕ ਨਹੀਂ ਕਰਦਾ। ਜਜ਼ਬਾਤੀ ਤੌਰ ਤੇ ਤੇ ਬੌਧਿਕ ਤੌਰ ਤੇ ਤੁਹਾਨੂੰ ਇਹ ਤੁਹਾਨੂੰ ਮਤਲਬ ਟੁੰਬਦਾ ਹੈ।
ਜੀ।
ਤੇ ਇਸ ਕਰਕੇ ਇਹੋ ਜਿਹੀਆਂ ਕਵਿਤਾਵਾਂ ਜਿਹੜੀਆਂ ਪੰਜਾਬ ਦੇ ਭਲੇ ਲਈ, ਪੰਜਾਬ ਦੇ ਸੋਹਣੇ ਭਵਿੱਖ ਦੇ ਲਈ, ਪੰਜਾਬ ਦੇ ਵਰਤਮਾਨ ਦੇ ਲਈ, ਲਿਖੀਆਂ ਜਾਣੀਆਂ ਚਾਹੀਦੀਆਂ, ਬੋਲੀਆਂ ਜਾਣੀਆਂ ਚਾਹੀਦੀਆਂ ਤੇ ਤੁਹਾਡੇ ਵਰਗੇ ਵੀਰਾਂ ਦੇ ਚੈਨਲ ਦੇ ਰਾਹੀਂ ਸਰੋਤਿਆਂ ਤੱਕ ਜਾਣੀਆਂ ਚਾਹੀਦੀਆਂ।
ਜੀ। ਹਾਂ। ਅੱਛਾ ਪ੍ਰਵਿੰਦਰ ਬਾਈ, ਕਿੰਨੀਆਂ ਹੋਰ ਕਵਿਤਾਵਾਂ ਤੁਸੀਂ ਐਵੇਂ ਦੀਆਂ ਲਿਖੀਆਂ ਹੋਈਆਂ ਨੇ?
ਹੋਰ ਹੈਗੀਆਂ ਵੀਰ ਜੀ।
ਹਾਂ, ਕੋਈ ਸ਼ਾਇਰੀ ਕਿਸੇ ਵੀ
ਕਾਫੀ ਨੇ ਹੁਣ।
ਲਗਭਗ
ਲਗਭਗ ਹੈਗੀਆਂ 25-30 ਕੁ ਤਾਂ ਹੋਣਗੀਆਂ।
25, 25।
ਠੀਕ ਹੈ ਬਾਈ ਜੀ ਨਾਲ ਫੇਰ ਕਦੇ ਮੌਕਾ ਮਿਲਿਆ ਜਾਂ ਬੈਠਣ ਗੱਲਬਾਤ ਕਰਨ ਦਾ, ਫੇਰ ਸਾਂਝੇ ਕਰਾਂਗੇ ਤੁਹਾਡੇ ਨਾਲ ਇਹੋ ਜਿਹੀਆਂ ਕਵਿਤਾਵਾਂ। ਸੋ ਬਾਪੂ ਜੀ ਦਾ ਵੀ ਧੰਨਵਾਦ ਤੇ ਬਾਈ ਜੀ ਦਾ ਵੀ ਧੰਨਵਾਦ। ਬਾਈ ਦਾ ਨਾਮ ਪ੍ਰਵਿੰਦਰ ਸਿੰਘ ਹੈ ਤੇ ਲੁਧਿਆਣੇ ਦੇ ਵਾਸੀ ਹੋ ਬਾਈ ਜੀ?
Paramjeet Singh.
Paramjeet Singh ਜੀ, ਲੁਧਿਆਣੇ ਦੇ ਵਾਸੀ ਹੋ?
ਹਾਂਜੀ, ਰਾਜੋਆਣਾ ਮੇਰਾ ਪਿੰਡ ਹੈ ਜੀ, ਰਾਜੋਆਣਾ ਕਲਾਂ।
ਠੀਕ ਹੈ, ਸੋ ਧੰਨਵਾਦ ਦੋਸਤੋ। ਬਾਪੂ ਜੀ, ਤੁਸੀਂ ਹੋਰ ਕੁਝ ਕਹਿਣਾ ਚਾਹੋ?
ਬਸ ਜਿਉਂਦੇ ਰਹੋ। ਮੈਂ ਇਹ ਕਹਿਣਾ ਵੀ Paramjeet Singh ਵਾਂਗੂ ਸਾਡੀ ਜਿਹੜੀ ਚੇਤਨਾ ਵੱਡੀ ਹੋਣੀ ਚਾਹੀਦੀ ਹੈ, ਜਿਹੜੀ ਯਥਾਰਥ ਨੂੰ, ਪਦਾਰਥ ਨੂੰ, ਮਨੁੱਖੀ ਜਜ਼ਬੇ ਨੂੰ, ਉਪਭਾਵਕਤਾ ਨੂੰ ਨਹੀਂ, ਮਨੁੱਖੀ ਜਜ਼ਬੇ ਨੂੰ, ਮਨੁੱਖੀ ਭਾਈਚਾਰੇ ਨੂੰ, ਮਨੁੱਖੀ ਸੰਵੇਦਨਾ ਨੂੰ, ਵੱਡੀ ਕਰੇ।
ਜੀ। ਜੀ। ਬਿਲਕੁਲ। ਜੀ।
ਤੇ ਇਹ ਸਾਡੀ ਸਭ ਤੋਂ ਵੱਡੀ ਸਾਡੀ ਪ੍ਰਾਪਤੀ ਵੀ ਹੈ, ਸਾਡੀ ਕਾਮਨਾ ਵੀ ਹੈ।
ਜੀ।
ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦਾ ਸਾਹਿਤ ਹੀ ਪੰਜਾਬੀ ਵਿੱਚ ਆਵੇ।
ਆਵੇ। So thank you sir.
ਲਓ।
ਸਤਿ ਸ਼੍ਰੀ ਅਕਾਲ।
ਗੁੱਡ।